ਲਓ ਜੀ, ਸੰਗਤ ਚੱਲ ਪੈ ਗਈ ਹੈ ਹੇਮਕੁੰਟ ਸਾਹਿਬ ਨੂੰ। ਚਲੋ ਗੋਬਿੰਦ ਸਾਹਿਬ ਧਾਮ ਤੇ ਚੱਲ ਪਾਉਂਦੀਆਂ ਹੀ। ਚਲੋ ਚਲੋ ਯਾਰ, ਕਿੱਥੇ ਰਹਿ ਗਏ ਬਾਬਾ ਤੁਸੀਂ?
ਦੁੱਧ ਪੀਣਾ।
ਦੁੱਧ ਇਹੋ ਜਿਹੇ ਤੈਨੂੰ ਕਿੰਨੇ ਦੇਣਾ?
ਚਲੋ ਆਇਆ।
ਚਲੋ ਚਲੋ ਪ੍ਰੀਤ।
ਆ ਗਿਆ।
ਪੰਜ ਵੱਜ ਗਏ ਆ, ਪੰਜ ਵਜੇ ਤੁਰੇ ਸੀ, ਵੇਖੋ ਕਿੰਨੇ ਵਜੇ ਪਹੁੰਚਦੇ ਉੱਥੇ। ਪਹਿਲੀ ਅਰਦਾਸ ਕਿ ਦੂਜੀ ਚ।
ਆ ਹਾਂਜੀ ਹਾਂਜੀ।
ਤੁਸੀਂ ਗਏ ਨਹੀਂ?
ਵੇਟ ਕਰਨ ਡਿਆ।
ਹਾਂ ਹਾਂ। ਲਓ ਜੀ, ਖੂਬਸੂਰਤ ਝਰਨਾ ਵਹਿੰਦਾ ਹੋਇਆ, ਬਹੁਤ ਸੋਹਣਾ ਦ੍ਰਿਸ਼ ਆ। ਹਾਂਜੀ, ਸੰਗਤ ਆਉਂਦੀ ਹੋਈ ਦੀਦੀ ਸਾਨੂੰ ਇੰਨੀ ਆ, ਸਾਡੇ ਬੰਦੇ ਕਿੱਥੇ ਰਹਿ ਗਏ? ਇਹ ਸਿੱਧੀ ਚੜਾਈ ਆਹ ਚੜਾਈ ਚੜ੍ਹ ਕੇ ਆਏ ਆ ਤੇ ਹੁਣ ਆਹ ਚੜਾਈ ਚੜ੍ਹਨੀ ਆ। ਤਾਂ ਬਾਂਹ ਪਈ ਆ। ਸਾਡੇ ਬੰਦੇ ਬਹੁਤ ਪਿੱਛੇ ਰਹਿ ਗਏ ਅਜੇ, ਦੇਖੋ ਕਦੋਂ ਤੱਕ ਪਹੁੰਚਦੇ ਆ। ਉੱਥੋਂ ਆ ਰਹੇ ਆ ਜੀ ਥੱਲਿਓਂ, ਚੜ੍ਹ ਕੇ ਆਏ ਦੀ। ਹਾਂ, ਉੱਪਰ ਜਾਣਾ। ਹਾਂ, ਸੰਗਤ ਜਾਣ ਦੀ ਜਿੱਥੋਂ ਉੱਥੇ ਤੱਕ ਜਾਣਾ। ਲਓ ਜੀ, ਉਹ ਥੱਲੇ ਸਫ਼ਰ ਕਰਦੇ ਹੋਏ ਆਪਾਂ ਯਾਤਰਾ ਕਰਦੇ ਹੁਣ ਪਹੁੰਚੇ ਗਲੇਸ਼ੀਅਰ ਤੱਕ। ਆਹ ਸਾਹਮਣੇ ਗਲੇਸ਼ੀਅਰ ਆ। ਆਹ ਸਾਰਾ ਗਲੇਸ਼ੀਅਰ ਆ।
ਬਰਫ਼, ਇਹ ਸਾਰਾ ਲੰਘ ਕੇ ਜਾਣਾ।
ਨੁਕਸਾਨ ਕਰ ਸਕਦਾ।
ਤੇ ਕਰੋ ਦਰਸ਼ਨ ਤੁਸੀਂ ਵੀ, ਤੇ ਅਸੀਂ ਵੀ ਹੁਣ ਕਰਦੇ ਹਾਂ। ਹੁਣ ਫਿਰ ਪਹੁੰਚੇ ਹਾਂ ਇਸ਼ਨਾਨ ਕਰਕੇ। ਸੰਗਤ ਬਹੁਤ ਹੈ। ਸਵੇਰੇ ਪੰਜ ਵਜੇ ਤੁਰੇ, ਸਾਢੇ ਬਾਰਾਂ ਪਹੁੰਚੇ ਹਾਂ। ਲਓ ਜੀ, ਸੰਗਤਾਂ ਇਸ਼ਨਾਨ ਕਰਨ ਡੀਆਂ, ਬਿਆਨ ਸੰਗਤਾਂ ਆਈਆਂ ਹੋਈਆਂ।
ਸ਼ਿਲਪਰ ਹਾਲ ਰਾਤ ਨੂੰ ਨੌ ਦਸ ਵਜੇ ਤੱਕ ਸੰਗਤ ਹਾਂਜੀ, ਹਾਂਜੀ।
ਸੰਗਤਾਂ ਇਸ਼ਨਾਨ ਕਰਨ ਡੀਆਂ। ਲਓ ਜੀ, ਬੰਦੇ ਸਾਡੇ ਪਹੁੰਚ ਗਏ ਸਾਰੇ। ਹੁਣ ਚੱਲੇ ਅਸੀਂ ਦਰਸ਼ਨ ਕਰਨ ਅੰਦਰੋਂ।
ਪਰਗਾਸ। ਵਰਤਦਾ ਸ਼ਬਦ ਕਰੇ ਪਰਗਾਸ, ਕਿਸ ਆਗੇ ਕੀਚੈ ਅਰਦਾਸ।
ਲਓ ਜੀ, ਹੇਮਕੁੰਟ ਸਾਹਿਬ ਦੇ ਕਵਾੜ ਬੰਦ ਹੋ ਗਏ ਆ ਤੇ ਹੁਣ ਚਾਲੇ ਪਾਉਣ ਲੱਗੇ ਆਪਾਂ ਇੱਥੋਂ, ਪਰ ਆਪਾਂ ਉੱਧਰੋਂ ਮੰਦਿਰ ਵੇਖ ਕੇ ਆਉਣਾ, ਉਹ ਵੇਖ ਆਈਏ। ਬੀਬੀ ਵਾਲੀ ਇਸ਼ਨਾਨ ਘਰ ਵੀ ਇੱਧਰ ਆ, ਬੀਬੀ ਨੇ ਕਰਨਾ ਇਸ਼ਨਾਨ, ਇੱਧਰ ਕਰ ਸਕਦੀਆਂ।
ਬਸ ਫੋਟੋਆਂ ਲੈ ਰਹੇ ਆ। ਉਹ ਫੋਟੋਆਂ ਲੈ ਰਹੇ ਆ, ਆ ਗਈਆਂ ਨੇ, ਆ ਵੇਖ। ਫੋਟੋਆਂ ਕਰਾਈਆਂ ਸੀ ਦੋ ਯਾਦਗਾਰੀ।
ਲੋਕਾਂ ਪਾਣੀ ਸਿੱਕੇ ਵੀ ਸੁੱਟੇ ਹੋਏ ਨੇ। ਲక్ష్ਮਣ ਮੰਦਿਰ ਹੈ, ਮੰਦਿਰ ਦੀ ਕਾਰ ਸੇਵਾ ਚਾਲੂ ਹੈ। ਅੰਦਰ ਮੰਦਿਰ ਬਣਿਆ ਹੋਇਆ ਤੇ ਸੰਗਤ ਬੈਠੀ ਹੋਈ ਹੈ।
नहीं, बर्फ तो पहले गिर पड़ी, अब तो नहीं है।
ਇਹ ਸਾਹਮਣੇ ਹੇਮਕੁੰਟ ਸਾਹਿਬ ਗੁਰਦੁਆਰਾ। ਲੋ ਜੀ, ਸਾਡੇ ਬੰਦੇ ਫੋਟੋਗ੍ਰਾਫੀ ਕਰਾ ਰਹੀ ਹੈ, ਯਾਦਗਾਰੀ ਫੋਟੋਆਂ ਖਿਚਾ ਰਹੇ ਨੇ। ਆ ਸਾਡੇ ਮੇਨ ਫੋਟੋਗ੍ਰਾਫਰ। ਚਲੋ ਵੀ, ਚਲੋ ਚਲੋ ਖਿਚਾਉਣੀ।
ਗੋਲਡੀ।
ਆ ਜਾਂਦੀ ਬਾਤ ਦਾ ਵਿਊ। ਹੁਣ ਬਸ ਚੱਲੇ ਇੱਥੋਂ ਹੀ। ਲਓ ਜੀ, ਸੰਗਤ ਤੁਰ ਪਈ ਸਾਡੀ, ਦੋ ਜਾਣੇ ਅੱਗੇ ਆ, ਦੋ ਹੀ ਮਗਰ ਆ।
ਹੂੰ, ਚਲੋ।
ਹੈਲੀਪੈਡ ਬਣ ਚੱਲਿਆ, ਤਿਆਰ ਆ। ਅਗਲੀ ਯਾਤਰਾ ਦਾ ਸਟਾਰਟ ਹੋ ਜੂ ਮੇਰੇ ਹਿਸਾਬ ਨਾਲ ਲੋਕਾਂ ਨੂੰ ਬਸ ਸਹੂਲਤਾਂ ਤੇ। ਬਾਬਾ ਜੀ, ਅਗਲੇ ਹੈਲੀਕਾਪਟਰ ਤੇ ਆਉਣਾ ਜੇ, ਤਿਆਰ ਰਹੋ ਬਸ ਤੁਸੀਂ ਹੈਲੀਕਾਪਟਰ ਤੇ।
ਹਾਂਜੀ, ਠੀਕ ਹੈ ਜੀ। ਕੋਈ ਗੱਲ ਨਹੀਂ, ਕਰ ਲਾਂਗੇ ਬਾਈ।
ਉੱਥੋਂ ਮੈਂ ਪਰਨੇ ਵੇਖ ਕਿੱਦਾਂ ਬੱਧੇ। ਲਓ ਜੀ, ਆਪਾਂ ਦਰਸ਼ਨ ਕਰਕੇ ਹੇਮਕੁੰਟ ਸਾਹਿਬ ਤੋਂ ਆ ਗਏ ਹਾਂ ਗੁਰ- ਗੁਰਦੁਆਰਾ ਗੋਬਿੰਦ ਧਾਮ। ਵਾਪਸੀ ਅਸੀਂ ਢਾਈ ਘੰਟਿਆਂ 'ਚ ਕਰ ਲਈ ਹੈ, ਜਾਂਦਿਆਂ ਸਾਨੂੰ ਪੰਜ ਘੰਟੇ ਲੱਗੇ ਸੀ। ਤੇ ਅੱਜ ਰਾਤ ਰਵਾਂਗੇ ਇੱਥੇ ਤੇ ਕੱਲ੍ਹ ਸਵੇਰ ਨੂੰ ਚੱਲ ਪਾਵਾਂਗੇ ਆਪਾਂ ਰਿਸ਼ੀਕੇਸ਼। ਅੱਜ ਦਾ ਬਲਾਗ ਇੱਥੇ ਖਤਮ ਕਰਦੇ ਹਾਂ। ਜੇ ਤੁਹਾਨੂੰ ਚੰਗਾ ਲੱਗੇ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।